ਐਵੇਂ ਹਰ ਇੱਕ ਹਰ ਤੀਜਾ ਟਟਪੂੰਜੀਆ ਉੱਠ ਕੇ ਸਵਾਲ ਕਰਦਾ, ਹਰ ਬੰਦੇ ਨੂੰ ਬੱਬੂ ਮਾਨ ਯਾਦ ਆਉਂਦਾ। ਦਸ ਸਾਲ ਹੋ ਗਏ ਮੈਂ ਚੁੱਪ ਐ। ਸੋ ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਿੱਦਣ ਬੋਲਣ ਲੱਗੇ ਰੋਕਣਾ ਹੈ ਨਹੀਂ ਮੈਂ ਫਿਰ। ਵਾਹ ਤੂੰ ਵਾਹ ਚੱਕ। ਜਿੰਨਾ ਵਕਤ ਸਮਾਜਿਕ ਮੀਡੀਆ ਤੇ ਲਾਉਂਦੇ ਆ ਨਾ, ਓਨਾ ਕਿਤਾਬਾਂ ਤੇ ਲਾਓ। ਜ਼ਿੰਦਗੀ 'ਚ ਅੱਗੇ ਬਹੁਤ ਲੋੜ ਪੈਣੀ ਹੈ ਗੱਲਾਂ ਦੀ। ਗੱਲਾਂ ਉਹਦੇ ਕੋਲ ਆ ਜਿਹਦੇ ਕੋਲ ਕਿਤਾਬਾਂ ਹੈ। ਨੈਟ ਦੇਖੋਗੇ ਫਿਰ ਨੈਟ ਵਰਗੀਆਂ ਗੱਲਾਂ ਕਰੋਗੇ। ਨੈਟ ਤੇ ਨੱਬੇ ਪਰਸੈਂਟ ਚਵਲਾਂ ਹੁੰਦੀਆਂ, ਸਿਰੇ ਦੀਆਂ ਚਵਲਾਂ ਚਵਲਾਂ। ਔਰ ਹਰ ਬੰਦਾ ਸਵਾਲ ਕਰਦਾ ਹੈ, ਪਰ ਗੁਰੂ ਸਾਹਿਬ ਕਹਿੰਦੇ ਵੀ ਜਵਾਬ ਉਹੀ ਦੇ ਸਕਦਾ ਜਿਹੜਾ ਸਮਰੱਥ ਹੈ, ਜਾਂ ਸਵਾਲ ਉਹੀ ਕਰ ਸਕਦਾ ਜਿਹੜਾ ਸਮਰੱਥ ਹੈ। ਐਵੇਂ ਹਰ ਇੱਕ ਹਰ ਤੀਜਾ ਟਟਪੂੰਜੀਆ ਉੱਠ ਕੇ ਸਵਾਲ ਕਰਦਾ, ਹਰ ਬੰਦੇ ਨੂੰ ਬੱਬੂ ਮਾਨ ਯਾਦ ਆਉਂਦਾ। ਦਸ ਸਾਲ ਹੋ ਗਏ ਮੈਂ ਚੁੱਪ ਐ। ਸੋ ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਿੱਦਣ ਬੋਲਣ ਲੱਗੇ ਰੋਕਣਾ ਹੈ ਨਹੀਂ ਮੈਂ ਫਿਰ। ਵਾਹ ਤੂੰ ਵਾਹ ਚੱਕ। ਤੁਰਦੀਆਂ ਲੱਕ ਲਚਕਾ ਲਚਕਾ ਕੇ, ਹੱਸਦੀਆਂ ਮੁੰਡੇ ਪਿੱਛੇ ਲਾ ਕੇ, ਚੌਵੀ ਘੰਟੇ ਕਾਰਾਂ ਦੇ ਵਿੱਚ ਚੜ੍ਹਦੀ ਉਤਰਦੀ ਰਹਿੰਦੀ। ਇਹਨਾਂ ਕੁੜੀਆਂ ਦੀ ਅੱਖ ਮੁੰਡਿਆਂ ਵਿੱਚ ਰਹਿੰਦੀ ਓਏ, ਇਹਨਾਂ ਕੁੜੀਆਂ ਦੀ ਅੱਖ ਮੁੰਡਿਆਂ। ਬੋਲੀ ਉੱਤੇ ਬੋਲੀ ਮੁੰਡਾ ਪਾਉ ਕੁੜੀਏ ਨੀ, ਕੇਰਾਂ ਗਿੱਧੇ ਵਿੱਚ ਨੱਚ ਕੇ ਦਿਖਾ ਦੇ। ਬੋਲੀ ਉੱਤੇ ਬੋਲੀ ਮੁੰਡਾ ਗਿੱਧੇ ਵਿੱਚ ਨੱਚ ਕੇ ਵਿਖਾ ਦੇ। ਘੁੰਮ ਘੁੰਮ ਲੱਕ ਨੂੰ ਲਪੇਟੇ ਵਾਲੇ ਗੁੱਤ ਤੇਰਾ ਨੱਚਣਾ ਮੈਂ ਚਲਾ। ਬੋਲੀ ਉੱਤੇ ਬੋਲੀ ਮੁੰਡਾ ਪਾਉ ਕੁੜੀਏ ਨੀ, ਕੇਰਾਂ ਗਿੱਧੇ ਵਿੱਚ ਨੱਚ ਕੇ ਵਿਖਾ ਦੇ। ਬੋਲੀ ਉੱਤੇ ਬੋਲੀ ਮੁੰਡਾ ਪਾਉ ਕੁੜੀਏ ਨੀ, ਕੇਰਾਂ ਗਿੱਧੇ ਵਿੱਚ ਨੱਚ ਕੇ ਵਿਖਾ ਦੇ। ਪਿੱਛੇ ਬੀਬੀਆਂ ਬੈਠੀਆਂ ਯਾਰ, ਬਹਿ ਜਾ ਬਹਿ ਜਾ, ਵੱਟ ਨਹੀਂ ਪੈਂਦਾ ਕੋਈ ਨਹੀਂ। ਰੈਸਟ ਫੇਰ ਮਾਰ ਲਈ ਜਾ ਕੇ। ਆ ਮੂਹਰੇ ਵਾਲੇ ਬਹਿ ਜਾ ਸ਼ੇਰੋ, ਆ ਬਾਉਂਸਰ ਵੀ ਤੁਸੀਂ ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਹੋ ਜਾਓ ਸਾਈਡ ਤੇ ਆ ਜਾਓ, ਸਾਹਮਣੇ ਨਾ ਖੜੇ ਹੋ ਕੋਈ, ਬਹਿ ਜਾਓ ਕਿਉਂਕਿ। ਅਸੀਂ ਟਰੱਕਾਂ ਵਾਲੇ ਆਂ, ਤੁਸੀਂ ਰੰਗ ਦੇ ਗੋਰੇ ਹੋ, ਅਸੀਂ ਰੰਗ ਦੇ ਕਾਲੇ ਆਂ, ਤੁਸੀਂ ਕਾਰਾਂ ਵਾਲੇ ਹੋ, ਅਸੀਂ ਟਰੱਕਾਂ ਵਾਲੇ ਆਂ, ਤੁਸੀਂ ਕਾਰਾਂ ਵਾਲੇ ਹੋ, ਅਸੀਂ ਟਰੱਕਾਂ ਵਾਲੇ ਆਂ, ਤੁਸੀਂ ਕਾਰਾਂ ਵਾਲੇ ਹੋ, ਅਸੀਂ ਟਰੱਕਾਂ ਵਾਲੇ ਆਂ। ਕਦੇ ਕਦਾਈ ਨਿਰਣੇ ਕਾਲਜੇ ਖਾ ਵੀ ਲੈਨੇ ਆ, ਕੂਲ ਲਿਪ ਜੀ ਮਿੱਤਰੋ ਕਦੇ ਕਦੇ ਲਾ ਵੀ ਲੈਨੇ ਆ। ਕਰਦੇ ਆ ਤੁਸੀਂ ਖਚਰੇ ਵਾਲੇ ਹੋ।